ਜ਼ਿਆਦਾ ਪੈ ਗਿਆ, ਆਪਾਂ ਨੂੰ ਖਾਣਾ ਪੈਣਾ ਹੈ, ਕਿਉਂਕਿ ਸਾਡੀਆਂ ਖੁਰਾਕਾਂ ਜਿਹੜੀਆਂ ਵਾ ਉਹ ਮਹਿੰਗੀਆਂ ਨਹੀਂ ਰਹੀਆਂ। ਉਹ ਜਿਹੜਾ ਵਾ 250-300 ਦੀ ਦਿਹਾੜੀ ਕਰੂਗਾ, ਕੋਈ 10 ਰੁਪਈਆਂ ਦਾ ਪੋਸਤ ਜੇ ਸਰਕਾਰ ਸਾਡੇ ਹਸਪਤਾਲਾਂ ਦੇ ਵਿੱਚ ਬਿਬਰੋਮਾਰਫਿਨ ਇੱਕ ਜ਼ਹਿਰ ਦੇ ਰਹੀ ਹੈ, ਉਹਦੀ ਜਗ੍ਹਾ ਤੇ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਪੋਸਤ ਅਫੀਮ ਦਿੱਤਾ ਜਾਵੇ ਹਸਪਤਾਲ ਦੇ ਵਿੱਚ ਹੀ। ਉਹ ਆਪਦੀ ਦਿਹਾੜੀ ਕਰਨ, ਉਹ ਆਪਦੀਆਂ ਧੀਆਂ ਦੇ ਵਿਆਹ ਕਰਨ, ਉਹ ਆਪਦੇ ਬੱਚਿਆਂ ਦੀ ਮਤਲਬ ਕੋਈ ਵੀ ਜਿਹੜੀ ਦਵਾਈ ਆ, ਪੜ੍ਹਾਈ ਆ ਕਰਾਉਣ। ਜੇ ਉਹ ਇੱਕ ਬੰਨੇ ਉਹ 250-300 ਦੀ ਸਮੈਕ ਖਾ ਕੇ 250-300 ਦੀ ਦਿਹਾੜੀ ਦੇਊ ਤੇ ਬੱਚਿਆਂ ਦੇ ਪਤਨੀ ਨੂੰ ਕੀ ਖਵਾਊ? ਜੇ ਸਾਡੇ ਇੱਕ ਜਿਸ ਤਰ੍ਹਾਂ ਕਣਕ ਝੋਨਾ ਹੋ ਕੇ ਸਾਡੇ ਡਰਮ ਭਰੇ ਪਏ ਆ, ਜੇ ਸਾਡੇ ਘਰ ਪੋਸਤ ਦੀ ਖੇਤੀ ਹੋ ਜੂਗੀ, ਪੋਸਤ ਪਿਆ ਹੋਊਗਾ, ਉਹ ਪੋਸਤ ਆਪਦਾ ਕਣਕ ਵਾਂਗੂ ਝੋਨੇ ਵਾਂਗੂ ਖਾ ਲਿਆ, ਉਹਦੀ ਜ਼ਮੀਨ ਨਹੀਂ ਵਿਕੂਗੀ, ਉਹਦੀ ਦੁਕਾਨ ਨਹੀਂ ਵਿਕੂਗੀ, ਉਹਦਾ ਮਕਾਨ ਨਹੀਂ ਵਿਕੂਗਾ, ਕਿਉਂਕਿ ਸਾਡੇ ਕੋਲ ਤੇ ਪੈਦਾ ਹੋ ਰਹੀ ਹੈ। ਉਦੋਂ ਵਿਕਦਾ ਵਾ ਜਦੋਂ ਅਸੀਂ ਬਲੈਕ ਕਰਦੇ ਹਾਂ। ਬਲੈਕ ਦੇ ਵਿੱਚ 8000 ਨੂੰ ਕਿਲੋ ਮਿਲ ਰਿਹਾ ਵਾ, ਉਹ ਦਿਹਾੜੀ ਕਰੇਗਾ ਕਿ 8000 ਦੀ ਕਿਲੋ ਖਾ ਕੇ ਆਪਦੇ ਬੱਚੇ ਪਾਲੇਗਾ? ਇਸ ਕਰਕੇ ਅਸੀਂ ਉਹ ਜਵਾਨੀ ਵੀ ਜਿਹੜੀ ਆ ਉਹ ਬਚਾਉਣ ਵਾਸਤੇ ਇਹ ਇੱਕੋ ਇੱਕ ਹੱਲ ਜਿਹੜਾ ਵਾ ਪੋਸਤ ਅਫੀਮ ਦੀ ਖੇਤੀ ਤੇ ਠੇਕਿਆਂ ਦੀ ਮੰਗ ਕਰ ਰਹੇ ਆ। ਸਾਡੀ 8 ਸਾਲ ਜਥੇਬੰਦੀ ਨੂੰ 9 ਸਾਲ ਹੋ ਗਏ ਹੋਂਦ ਵਿੱਚ ਆਇਆ, ਡਾਕਟਰਾਂ ਦੀਆਂ ਸਲਾਹਾਂ ਕਰਕੇ ਸਾਨੂੰ ਚਾਹ ਤੋਂ ਬਗੈਰ ਅਸੀਂ ਅੱਜ ਤੱਕ ਸਿਰ ਪੀੜ ਦੀ ਗੋਲੀ ਵੀ ਖਾਣੀ ਹੋਵੇ ਤੇ ਵੇਖੀਦਾ ਵੀ ਕਿਤੇ ਜ਼ਿਆਦਾ ਪਾਵਰ ਇਹਨੂੰ ਚੱਕਰ ਨਾ ਆ ਜਾਏ, ਕਿਉਂਕਿ ਕਦੀ ਨਸ਼ਾ ਖਾਧਾ ਹੀ ਨਹੀਂ। ਤਾਂ ਕਰਕੇ ਜਥੇਬੰਦੀ ਸਾਰੀ ਬਣੀ ਆ, ਨਿਰੋਲ ਨਸ਼ੇ ਤੋਂ ਬਗੈਰ ਆ। ਪਰ ਅੱਜ ਜੇ ਅਸੀਂ ਚੱਲੀਏ ਸਾਨੂੰ ਪੋਸਤ ਅਫੀਮ ਦੇ ਠੇਕੇ, ਜੇ ਠੇਕੇ ਨਹੀਂ ਮਿਲਦੇ ਤੇ ਹਸਪਤਾਲ 'ਚ ਜਿੱਥੇ ਬਿਬਰੋਮਾਰਫਿਨ ਜ਼ਹਿਰ ਆ, ਜਿਹੜਾ ਬਿਬਰੋਮਾਰਫਿਨ ਦੀ ਗੋਲੀ ਜਿਹੜੀ ਜੀਭ ਤੇ ਰੱਖਣ ਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਮ ਪੰਜਾਬੀ 'ਚ, 2 ਸਾਲ ਖਾ ਲਈ, ਉਹਦੀਆਂ ਕਿਡਨੀਆਂ ਫੇਲ ਹੋ ਜਾਣੀਆਂ, ਉਹ ਜਿਹੜਾ ਵਾ ਉਹ ਤੁਰਦਾ ਬਣਨਾ, ਉਹਦੇ ਬੱਚੇ ਨਹੀਂ ਹੋ ਜਾਣੇ। ਜੇ ਤੇ ਇਨਸਾਨੀਅਤ ਸਾਡੇ ਵਿੱਚ ਹੈਗੀ, ਅਸੀਂ ਉਹਨੂੰ ਪਹਿਲਾਂ ਹੀ ਸੋਚੀਏ, ਸੋਚ ਕੇ ਉਹਦੇ ਵਾਸਤੇ ਅਸੀਂ ਕੋਈ ਨਾ ਕੋਈ ਸਰਕਾਰ ਨਾਲ ਲੜਾਈ ਕਰਨ ਡਏ ਹਾਂ ਸਾਨੂੰ ਇਹ ਇਹਨੂੰ ਬਿਬਰੋਮਾਰਫਿਨ ਨੂੰ ਦੇ ਰਹੇ ਜੇ, ਫ੍ਰੀ ਦੇ ਰਹੇ ਜੇ, ਲੱਖਾਂ ਕਰੋੜਾਂ ਦੀ ਦੇ ਰਹੇ ਜੇ, ਇਹਨੂੰ 1000 ਰੁਪਏ ਕਿਲੋ ਪੋਸਤ ਦੇ ਦਿਓ, ਨਾਲੇ ਮੁੱਲ ਦਿਓ, ਨਾਲੇ ਜਿਹੜੇ ਸਾਡੇ ਭਰਾ ਯੂਪੀ ਦੇ ਵਿੱਚ, ਰਾਜਸਥਾਨ 'ਚ ਕਿਸਾਨ ਹੀ ਆ ਨਾ, ਉਹ ਭਾਵੇਂ ਉਹ ਕਿਸੇ ਜਾਤ ਬਰਾਦਰੀ ਦਾ ਹੈਗੇ ਕਿਸਾਨ, ਉੱਥੇ ਉਹਨੂੰ ਅੱਗ ਲਵਾ ਰਹੇ ਜੇ, ਉਹਨੂੰ ਤੂੜੀ ਦੇ ਭਾਅ ਲੈ ਕੇ 100 ਰੁਪਏ ਕਿਲੋ, 1000 ਰੁਪਏ ਕਿਲੋ ਲਿਆ ਕੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਦੇ ਦਿਓ। ਇੱਕ ਤਾਂ ਕਿਸਾਨ ਭਰਾਵਾਂ ਦੀ ਹੈ, ਉੱਥੇ ਇਨਕਮ ਆ ਜਾਊਗੀ, ਇੱਕ ਸਾਡੀ ਜਿਹੜੀ ਨੌਜਵਾਨੀ ਆ ਜਿਹੜੀ ਉਹ ਬਚ ਜੂਗੀ।
ਨਹੀਂ ਨਹੀਂ।
ਇਸ ਕਰਕੇ ਸਾਡੀ ਜਥੇਬੰਦੀ ਮੇਨ ਇਹਨਾਂ ਕੰਮਾਂ ਦੇ ਵਿੱਚ ਜਿਹੜੀ ਹੋਂਦ ਦੇ ਵਿੱਚ ਆਈ ਹੈ। ਬਾਕੀ ਭਲੇ ਦੇ ਕੰਮ, ਚਲੋ ਵਿਆਹ ਕਰਨੇ ਜਾਂ ਕੋਈ ਹੜ੍ਹ ਆ ਗਿਆ, ਪਿੱਛੇ ਜੇ ਕੜਿਆਲ ਜਿੱਥੇ ਅਸੀਂ ਜ਼ਿਆਦਾ ਮਿਲੇ ਹਾਂ, ਕੜਿਆਲ ਸਾਡਾ ਜਥੇਬੰਦੀ ਦਾ ਮੋਗੇ ਦਾ ਪ੍ਰਧਾਨ ਸੀ, ਉਹਨੂੰ ਕੋਈ ਬ੍ਰੇਨ ਦਾ ਅਟੈਕ ਆ ਗਿਆ। ਉਹ ਮੋਗੇ ਦੇ ਵਿੱਚ ਡਾਕਟਰਾਂ ਨੇ ਉਹਨੂੰ 2-3 ਲੱਖ ਰੁਪਈਆ ਲਵਾ ਕੇ ਉਹਨੂੰ ਖਾ ਪੀ ਕੇ ਤੇ ਬਾਅਦ ਵਿੱਚ ਜਵਾਬ ਦੇ ਦਿੱਤਾ, ਫਿਰ ਏਮਜ਼ ਹਸਪਤਾਲ ਦਾਖਲ ਕਰਵਾਇਆ। ਉਹਦੇ ਕੋਲ ਪੈਸਾ ਕੋਈ ਨਹੀਂ। ਸਾਡੇ ਜਥੇਬੰਦੀ ਨੇ ਕਿਸੇ ਨੇ 5 ਪਾਇਆ, ਕਿਸੇ 20 ਪਾਇਆ, ਕਿਸੇ 25 ਪਾਇਆ, ਫਿਰ ਅਸੀਂ ਉਹਦਾ ਇਲਾਜ ਕਰਵਾਇਆ, ਆਪਰੇਸ਼ਨ ਤੱਕ ਖੜਿਆ। ਆਪਰੇਸ਼ਨ ਕੁਝ ਟਾਈਮ ਪੈਸਿਆਂ ਕਰਕੇ ਲੇਟ ਹੋ ਗਿਆ। ਉਹ ਬੰਦੇ ਦਾ ਆਪਰੇਸ਼ਨ ਹੋਇਆ, ਹੋਸ਼ ਹੀ ਨਹੀਂ ਆਇਆ, ਉਹਦੀ ਡੈਥ ਹੋ ਗਈ। ਹੁਣ ਵੀ ਆਹ ਰਾਹ ਦੇ ਵਿੱਚ ਵੀ ਗੱਲਾਂ ਕਰਦੇ ਆ, ਉਹਦੇ ਚਾਚੇ ਤਾਇਆਂ ਨਾਲ ਉਹਦੇ ਝਗੜੇ ਚੱਲਦੇ ਸੀ। ਉਹਦੀ ਜ਼ਮੀਨ ਉਹਦੇ ਵਾਰਸਾਂ ਨੂੰ, ਬੱਚਿਆਂ ਨੂੰ, ਦੋ ਭਰਾ ਉਹਦੇ ਦਿਮਾਗੀ ਠੀਕ ਨਹੀਂ ਗੇ, ਉਹ ਉੱਦਾਂ ਹੀ ਆ, ਛੜੇ ਮਲੰਗ ਹੀ ਆ ਵਿਚਾਰੇ, ਉਹ ਵੀ ਸਾਂਭਣ ਡਈ ਉਹਦੀ ਘਰ ਦੀ। ਬੱਚਾ ਇੱਕ ਅਪਾਹਜ ਆ 18 ਸਾਲ ਦਾ, ਜਮਾਂਦਰੂ ਹੀ ਉਹ ਮੰਜੇ ਤੇ ਆ ਤੇ ਉਹਨੂੰ ਸਾਂਭਣ ਡਈ ਆ। ਇਸ ਕਰਕੇ ਜਥੇਬੰਦੀ ਉਹ ਵੀ ਇਸ ਹਿਸਾਬ ਨਾਲ ਉਹ ਗੋਦ ਲੈਣ ਵਾਲੀ ਗੱਲ ਹੀ ਆ, ਪਰਿਵਾਰ ਉਹਦਾ ਭਲੇ ਵਾਸਤੇ ਵੀ ਲੱਗੇ ਹੋਏ ਆ ਸਾਰੇ ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ। ਅੱਗੇ ਆਪਾਂ ਦਈਏ ਦਈਏ ਜਿਸ ਤਰ੍ਹਾਂ ਮਿਲਾਂਗੇ, ਜਿਸ ਤਰ੍ਹਾਂ ਮਤਲਬ ਆਪਾਂ ਅਗਾਂਹ ਮੀਟਿੰਗਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਕਿ ਅਸੀਂ ਕੀ ਕੰਮ ਕਰਦੇ ਹਾਂ, ਕੀ ਕਰਦੇ ਜੀ। ਤੇ ਇਹ ਅਸੀਂ ਕਰਾਉਂਦਾ ਤੇ ਪ੍ਰਮਾਤਮਾ ਹੀ ਆ। ਤੇ ਅਸੀਂ ਜਿਹੜੀ ਜੇ ਸੋਚ ਲਈਏ ਤੁਹਾਡੇ ਜਿਹੜੀਆਂ ਤੁਹਾਡੀ ਪਾਰਟੀ ਆ ਜਾਂ ਤੁਹਾਡੀ ਇਹ ਜਥੇਬੰਦੀ ਤੁਸੀਂ ਬਣਾਈ ਆ, ਉਹਦੇ ਨਾਲੋਂ ਅਸੀਂ ਛੋਟੇ ਜਿਹੇ ਆ, ਸਾਡਾ ਕੱਦ ਛੋਟਾ ਵਾ, ਤੁਸੀਂ ਤਾਂ ਬਹੁਤ ਜ਼ਿਆਦਾ ਸੰਖਿਆ 'ਚ, ਅਸੀਂ ਤੇ ਅਜੇ ਛੋਟੇ ਆ। ਪਰ ਚਲੋ ਤੁਹਾਡੀ ਤਾਕਤ ਜਿਹੜੀ ਅਸੀਂ ਅੱਜ ਲੈਣ ਵਾਸਤੇ ਤੁਹਾਡੇ ਤੋਂ ਅਸੀਂ ਇੱਕ ਪਾਵਰ ਲੈਣ ਵਾਸਤੇ, ਇੱਕ ਸਿਰਾਂ ਦੀ, ਕੋਈ ਮਾਇਆ ਦੀ ਨਹੀਂ, ਸਿਰਫ ਸਿਰਾਂ ਦੀ ਕਿ ਸਾਨੂੰ ਇਹ ਆ ਵੀ ਸਾਨੂੰ ਸਹਿਯੋਗ ਹੋ ਜੇ ਤੇ ਆਪਾਂ ਇਹ ਮੰਗ ਜਿਹੜੀ ਆ ਸਰਕਾਰ ਅਗਾੜੀ ਜਾਂ ਆਪਾਂ ਕਿਤੇ ਮੀਡੀਏ 'ਚ ਖਬਰਾਂ ਲਵਾ ਕੇ ਸਰਕਾਰ ਕੋਲ ਜਿਹੜੀ ਉਹਦੇ ਕੰਨਾਂ 'ਚ ਆਵਾਜ਼ ਪਾਉਣ ਵਾਸਤੇ ਤੁਹਾਡੇ ਤੋਂ ਸਹਿਯੋਗ ਲੈਣ ਵਾਸਤੇ ਆਏ ਆ। ਜਿੱਥੇ ਸਾਡੇ ਸਹਿਯੋਗ ਦੀ ਲੋੜ ਹੋਊਗੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਹੋਰ ਸਾਡਾ ਕੋਈ ਜਥੇਬੰਦੀ ਦਾ ਕੋਈ ਮਕਸਦ ਇਹੋ ਜਿਹਾ ਮਤਲਬ ਨਹੀਂ ਹੈਗਾ ਕਿ ਅਸੀਂ ਆਪਣੇ ਪੰਜਾਬ ਨੂੰ, ਸਾਡੇ ਬੱਚਿਆਂ ਨੂੰ ਵੀ ਨਸ਼ੇ ਤੇ ਲਾ ਲਈਏ ਜਾਂ ਕੁਛ ਆ। ਸਿਰਫ ਜਿਹੜੇ ਐਡਿਕਟ ਹੋ ਚੁੱਕੇ ਆ ਉਹਨਾਂ ਨੂੰ ਮੋੜਨ ਵਾਸਤੇ। ਸ਼ਾਇਦ ਤੁਸੀਂ ਵੇਖਿਆ ਹੋਊਗਾ ਆਪਣੇ ਬਜ਼ੁਰਗ ਜਿਹੜੇ ਸੀ ਨਾ, ਜੋ ਕੱਚੇ ਮਕਾਨ ਹੁੰਦੇ ਸੀ ਤੇ ਉਦੋਂ ਕੱਚੀਆਂ ਕੰਧਾਂ ਹੁੰਦੀਆਂ ਤੇ ਜਦੋਂ ਝੜੀਆਂ ਵੀ ਉਦੋਂ ਜ਼ਿਆਦੀਆਂ ਲੱਗਦੀਆਂ ਹੁੰਦੀਆਂ, ਪੰਜ ਪੰਜ ਛੇ ਛੇ ਦਿਨ ਦੀਆਂ ਝੜੀਆਂ ਹੁੰਦੀਆਂ, ਤੇ ਜਦੋਂ ਕੱਚੀ ਕੰਧ ਥੱਲੇ ਨਾ ਸਲਾਬ ਜਿਹੜਾ ਥੱਲੇ ਬਹਿ ਜਾਣੀ, ਉੱਪਰਲੀ ਸੁੱਕੀ ਜਿਹੜੀ ਉਹ ਵੀ ਬਹਿ ਕੇ ਡਿੱਗ ਪੈਣੀ। ਤੇ ਹੁੰਦਾ ਕੀ ਸੀ ਵੀ ਗਾਡਰ ਹੁੰਦਾ ਸੀ।
ਨਹੀਂ ਬਸ ਠੀਕ। ਨਹੀਂ ਕੋਈ ਨਾ।
ਤੇ ਕੰਧ ਬਹਿ ਜਾਣੀ ਤੇ ਗਾਡਰ ਦੇ ਥੱਲੇ ਨਾ ਇੱਕ ਥੰਮੀ ਲਿਆ ਕੇ ਲੱਕੜ ਦੀ ਜਾਂ ਛਤੀਰ ਦੀ, ਥੱਲੇ ਢਾਸਣਾ ਨੂੰ ਕਹਿ ਲਈਏ, ਸ਼ਾਇਦ ਤੁਹਾਡੀ ਭਾਸ਼ਾ 'ਚ ਕੋਈ ਹੋਰ ਕਹਿੰਦੇ ਹੋ, ਸਾਡੇ ਮਾਝੇ 'ਚ ਥੰਮੀ ਕਹਿ ਦਿੰਦੇ, ਢਾਸਣਾ ਕਹਿ ਦਿੰਦੇ ਹੋ। ਉਹਨੂੰ ਥੱਲੇ ਅੜਾ ਦਿੰਦੇ ਤੇ ਕੰਧ ਜਿਹੜੀ ਉਹ ਡਿੱਗ ਪੈਂਦੀ ਤੇ ਬਾਲੇ ਜਾਂ ਵਾਂਸ ਪਾਏ ਹੁੰਦੇ ਉਹ ਖਲੋਤੇ ਰਹਿੰਦੇ ਸੀ। ਜਿਹੜਾ ਆਪਣਾ ਥੱਲੇ ਕਣਕ ਜਿਹੜੀ 10 ਕਿਲੋ 20 ਕਿਲੋ ਤੋਂ ਜਿੰਨੀ ਕੁ ਦੋ ਬੋਰੀਆਂ ਲੱਦਦੇ ਸੀ ਲੋਕ, ਹੁਣ ਤੇ ਟਰੱਕਾਂ ਰੱਖਦੇ ਆਪਾਂ, ਉਹ ਵੱਜ ਜਾਣੀ, ਬੱਚੇ ਸੁੱਤੇ ਹੋਣੇ ਥੱਲੇ ਵੱਜ ਜਾਣੀ। ਜਦੋਂ ਝੜੀ ਹਟਣੀ ਉਦੋਂ ਆਪਾਂ ਉਹਦੀ ਕੰਧ ਫੇਰ ਕਰ ਲੈਣੀ। ਇਹ ਇੱਕ ਜਿਹੜਾ ਪੋਸਤ ਅਫੀਮ ਦਾ ਜਿਹੜਾ ਆਪਾਂ ਇੱਕ ਢਾਸਣਾ ਤੇ ਥੰਮੀ ਦੇਣ ਵਾਸਤੇ ਸਰਕਾਰ ਨੂੰ ਕਹਿ ਰਹੇ ਕਿ ਇਹਨਾਂ ਨੂੰ ਆਪਾਂ ਇੱਧਰ ਨੂੰ ਮੋੜਨਾ ਸਿੰਥੈਟਿਕ ਨਸ਼ਿਆਂ ਤੋਂ।
ਸਹੀ।
ਇਸ ਕਰਕੇ ਅਸੀਂ ਆ ਜਿਹੜਾ ਵਾ ਇਹ ਕਹਿ ਰਹੇ ਹਾਂ, ਹੋਰ ਆਪਾਂ ਨੂੰ ਕੋਈ ਮਕਸਦ ਨਹੀਂਗਾ ਕਿ ਸਾਡਾ ਪੰਜਾਬ ਜਿਹੜਾ ਨਸ਼ੇੜੀ ਹੋ ਜੇ। ਇਹ ਜਿਹੜੇ ਐਡਿਕਟ ਹੋ ਚੁੱਕੇ ਆ, ਜਿਹੜੇ ਮਰ ਰਹੇ, ਅੱਜ ਕੱਲ੍ਹ ਕੱਲਾ ਕੱਲਾ ਬੱਚਾ ਮਾਂ ਪਿਓ ਨੇ ਜੇ ਵੀ ਬੱਚਾ ਰੱਖਿਆ, ਇੱਕ ਬੱਚਾ ਹੀ ਸਾਡਾ ਜਿਹੜਾ ਉਹ ਨਸ਼ੇ ਤੇ ਲੱਗ ਗਿਆ। ਮੇਰਾ ਨਹੀਂ ਖਿਆਲ ਵੀ ਆਪਾਂ ਆਂਹਦੇ ਨੇ ਬੱਕਰੇ ਦੀ ਮਾਂ ਕਿੰਨਾ ਚਿਰ ਪੈਰ ਬਣਾਊ। ਉਹ ਬੱਚਾ ਜਿਹੜਾ ਵਾ ਅੱਜ ਵੀ ਗਿਆ ਤੇ ਕੱਲ੍ਹ ਨੂੰ ਵੀ ਗਿਆ। ਸਾਲ 2 ਸਾਲ ਬਾਅਦ ਆਪਾਂ ਨੂੰ ਪਤਾ ਹੀ ਲੱਗ ਗਿਆ। ਇਸ ਕਰਕੇ ਅਸੀਂ ਆਂਹਦੇ ਵੀ ਜੇ ਪੋਸਤ ਅਫੀਮ ਖਾਣ ਲੱਗ ਜੇ ਤੇ ਜਾਓ, ਮੈਂ ਵਾਅਦੇ ਨਾਲ ਕਹਿਣਾ ਜੇ ਪਿੱਛੇ ਨਿਗਾਹ ਮਾਰ ਲਓ ਜਾਂ ਪੜ੍ਹਾਈ ਕਰ ਲਓ, ਜਿਹੜੇ ਸਾਡੇ ਅਮਲੀ ਹੁੰਦੇ ਸੀ ਨਾ ਪਿੰਡ 'ਚ ਇੱਕ ਦੋ ਦੋ, ਉਹ 120-20 ਸਾਲ ਦੇ ਹੋ ਕੇ ਮਰੇ। ਇਹਦੇ ਨਾਲ ਕੋਈ ਮਤਲਬ ਨੁਕਸਾਨ ਨਹੀਂ ਹੈਗਾ। ਤੇ ਫਿਰ ਅੱਜ ਬੇਬੀ ਯੂਥ ਸੈਂਟਰ ਡਾਕਟਰ ਰਣਜੀਤ ਦੀ ਸ਼ਾਇਦ ਤੁਹਾਂ ਸੁਣਿਆ ਹੋਊਗਾ, ਉਹ ਵੀ ਸਾਡਾ ਸੰਗੀ ਆ। ਤੇ ਉਹ ਜਿਹੜੇ ਆ ਉਹ ਖੋਲ੍ਹਣ ਦੀ ਲੋੜ ਨਹੀਂ ਹੈਗੀ। ਸਾਡੇ ਸਿੰਥੈਟਿਕ ਨਸ਼ਿਆਂ ਨਾਲ, ਸਿੰਥੈਟਿਕ ਦਵਾਈਆਂ ਨਾਲ ਇਹ ਜਿਹੜਾ ਵਾ ਸਾਡਾ ਅੰਦਰ ਜਿਹੜਾ ਕਿਡਨੀਆਂ ਜਿਹੜਾ ਖਰਾਬ ਕਰਦੀਆਂ ਨਾ, ਅਸੀਂ ਬੱਚਾ ਪੈਦਾ ਕਰਨ ਦੇ ਕਾਬਲ ਨਹੀਂ। ਉਹ ਪਤਾ ਨਹੀਂ ਕਿਹੜੀ ਸਟੇਟ ਦਾ ਕਿੱਥੋਂ ਲਿਆ ਕੇ ਸਾਡੇ ਉਹ ਜਿਹੜਾ ਵਾ ਬੱਚੇ ਪੈਦਾ ਹੋ ਰਹੇ।